ਸੰਦੀਪ ਵੀਰੇ, ਕੀ ਹਾਲ ਨੇ?
ਬੜੇ ਵਧੀਆ ਸੰਧੂ ਸਾਹਿਬ, ਠੀਕ ਠਾਕ ਜੀ।
ਅੱਛਾ ਸੰਦੀਪ, ਇਹ ਵੀ ਵੈੜ ਆਪਣੇ ਕੋਲ ਤਾਜੀ ਸੂਈ ਆ?
ਤਾਜੀ ਸੂਈ ਸੰਧੂ ਸਾਹਿਬ ਰਾਤ ਦੀ, ਦੂਜਾ ਸੂਆ।
ਦੂਜਾ ਸੂਆ।
ਦੇਖਿਆ ਤੋਰ ਦੇ।
ਤੇ ਬੋਲਾ ਫਿਰ ਦੋ ਕੁ ਡੰਗ ਚੋਲਿਆ?
ਦੋ ਡੰਗ ਚੋਲਿਆ ਆਈਟਮ, ਮੇਰੇ ਹਿਸਾਬ ਨਾਲ ਮੈਨੂੰ ਜਾਪਦਾ ਬੋਲਾ 17 18 ਕਿਲੋ ਹੋਣਾ ਥੱਲੇ ਦੇ।
ਲੱਗੀ ਜਾਂਦਾ ਕਿ ਹੈਗਾ?
ਮੈਂ ਸੰਧੂ ਸਾਹਿਬ ਹੈਗਾ ਵੀ ਆ।
ਲੈ ਵੀ।
ਪੰਡਾਂ ਹੀ ਪਾਈ ਫਿਰਦੀ ਲੇਵੇ ਦੀਆਂ ਸੰਧੂ ਸਾਹਿਬ।
ਇਹ ਹੁਣ ਨਾ ਤਾਂ ਇਹਨੂੰ ਅਰਲੀਆਂ ਕਹਿ ਸਕਦੇ ਤੇ ਨਾ ਹੀ ਸੰਦੀਪ ਸਿੰਘ ਪੂਨੀਆਂ ਵਰਗੇ ਪਤਲੇ ਆ।
ਹਾਂਜੀ।
ਤੇ ਥਣ ਵੀ ਕਰਮ ਵਾਲੀ ਨੂੰ ਅੱਲਾ ਵਰਗੇ ਆ।
ਅੱਲਾ ਵਰਗੇ ਲੱਗੇ ਆ, ਬਾਕੀ ਚਵਾਈ ਐਡੀ ਜਿਆਦੀ ਚੰਗੀ, ਗੱਲ ਹੀ ਛੱਡ ਦੋ।
ਲਓ ਵੀ, ਬੜਾ ਵਧੀਆ ਸਵਾਦੀ ਥਣ ਆ ਤੇ ਚੱਡੇ ਲੇਵੇ ਦੀ ਵੇਖੋ ਕਰਮ ਵਾਲੀ ਪੂਰੀ ਖਬਰਦਾਰ।
ਪੋਲੀ ਬਹੁਤੀ ਜਿਆਦੀ।
ਬੜੀ ਪਲੀ ਪਲੀਤੀ ਆ ਤੇ ਸੂਆ ਦੂਜਾ ਹੀ ਏ।
ਦੂਜਾ ਸੂਆ।
ਲਓ ਵੀ, 16 17 17 ਕਿਲੋ ਵੀਰ ਸੰਦੀਪ ਬੋਲੇ ਦੱਸੀ ਜਾਂਦਾ, ਮਗਰ ਵੱਛੀ ਆ।
ਪਹਿਲੇ ਸੂਏ ਦਾ ਰਿਕਾਰਡ ਸੰਧੂ ਸਾਹਿਬ 23 ਕਿਲੋ ਦਾ, 22 ਤੋਂ 23 ਕਿਲੋ ਦਾ ਵਹਿੜ ਦਾ ਰਿਹਾ ਮੋੜ ਦੇ ਵਿੱਚ।
ਪਹਿਲਾਂ ਚਵਾ ਗਈ ਆ ਦੁੱਧ।
ਹਾਂਜੀ। ਬਾਕੀ ਲੇਵਾ ਵੇਖ ਲਓ, ਪੰਡਾਂ ਦੀਆਂ ਪੰਡਾਂ ਹੀ ਪਾਈ ਫਿਰਦੀ ਆ।
ਤੇ ਮੁੱਲ ਦਾ ਫਿਰ ਸੰਦੀਪ? ਮੁੱਲ ਕੀ ਕਰਤਾ ਫਿਰ ਅੱਜ?
ਮੁੱਲ ਜੈਸ ਨੂੰ ਦੇ ਲਈ ਸੰਧੂ ਸਾਹਿਬ, ਮੁੱਲ 72,000, 67,000 ਦਾ ਦੇ ਲੈ।
ਲਓ ਜੀ, 67,000 ਦਾ ਦੇ ਲੈ ਆ। ਬਾਕੀ ਬਹੁਤ ਖਬਰਦਾਰ ਆ ਲੇਵੇ ਲਾਵੇ ਵਾਲੇ ਪਾਸਿਓਂ, ਠੀਕ ਆ ਜੀ, ਚੇਬੀ ਕੱਢੇ ਪਏ ਕਰਮ ਵਾਲੀ ਨੂੰ।
ਮੈਂ ਸੰਧੂ ਸਾਹਿਬ ਕਮੀ ਪੇਸ਼ੀ ਕੋਈ ਨਹੀਂ, ਪੰਡਾਂ ਹੀ ਪਾਈ ਫਿਰਦੀ ਕਰਮ ਵਾਲੀ ਦੇ।
ਆਹ ਵੇਖੋ ਕਰਮ ਵਾਲੀ ਨੂੰ ਥਣ ਕਿਹੜਾ ਲੱਗਾ। ਬਾਕੀ ਨਾਰਮਲ ਦਰਮਿਆਨੀ ਭਲੂਣ ਭਲਾਣਾ ਹੈਗੀ ਆ।
ਹੁਣ ਹੈਗੀ ਸੰਧੂ ਸਾਹਿਬ, ਬਾਕੀ ਥਣ ਥੁਣ ਵੇਖਣਾ ਐਨ ਕਾਗਜ਼ ਵਰਗੇ ਪਤਲੇ ਬਿਲਕੁਲ ਹੋਏ ਨੇ ਆ।
ਸੋ ਬਾ ਕਮਾਲ, ਕਾਫੀ ਖੂਬਸੂਰਤ ਦੋਸਤੋ ਥਣ ਭਾਂਡੇ ਵਾਲੀ, 22 23 ਕਿਲੋ ਪਲੂਣ ਪਹਿਲੇ ਸੂਏ ਦੁੱਧ ਚਵਾ ਗਈ ਆ। ਹੁਣ ਵੀ ਆਪਾਂ ਚੰਗੀ ਉਮੀਦ ਕਰ ਸਕਦੇ ਆ। ਮਗਰ ਇਹਦੇ ਆ ਵੱਛੀ ਫੀਮੇਲ ਕਾਫ।
ਮਿਲ ਕੇ ਚੱਲ।